ਕੀ ਅੱਜ ਪੰਜਾਬ ਦੀ ਰਾਜਨੀਤੀ ਵਿੱਚ ਸੱਚਮੁੱਚ ਭ੍ਰਸ਼ਟਾਚਾਰ ਦੇ ਦੋਸ਼ 'ਚ ਇੱਕ MLA ਨੂੰ ਫਸਾਇਆ ਜਾ ਰਿਹਾ ਹੈ, ਜਾਂ ਇਹ ਕਹਾਣੀ ਕਿਸੇ ਹੋਰ ਮਕਸਦ ਦੇ ਨਾਲ ਲਿਖੀ ਜਾ ਰਹੀ ਹੈ? ਕੀ Raman ਅਰੋੜਾ ਨੂੰ ਅਸਤੀਫਾ ਦੇਣ ਲਈ ਮਜਬੂਰ ਕੀਤਾ ਜਾ ਰਿਹਾ ਹੈ ਤਾਂ ਜੋ ਕਿਸੇ ਹੋਰ ਦਾ ਰਸਤਾ ਸਾਫ਼ ਹੋ ਸਕੇ? ਸੋਸ਼ਲ ਮੀਡੀਆ ਤੇ ਅੱਜ ਸਾਰਾ ਦਿਨ ਇਸ ਗੱਲ ਦੀ ਚਰਚਾ ਰਹੀ। Jalandhar Central ਹਲਕੇ ਦਾ ਇੱਕ ਕੇਸ ਹੁਣ ਸਿਰਫ ਭ੍ਰਸ਼ਟਾਚਾਰ ਦੇ ਰਿਮਾਂਡ ਤੱਕ ਹੀ ਸੀਮਿਤ ਨਹੀਂ ਰਹਿ ਗਿਆ, ਇਹ ਰਾਜਨੀਤੀ ਖੇਡ ਦਾ ਰੂਪ ਧਾਰਨ ਕਰ ਚੁੱਕਾ ਹੈ। ਯਾਦ ਕਰੋ, ਕੁਝ ਮਹੀਨੇ ਪਹਿਲਾਂ ਵਿਜੀਲੈਂਸ ਨੇ MLA Raman Arora ਤੇ ਭ੍ਰਸ਼ਟਾਚਾਰ ਦਾ ਕੇਸ ਦਰਜ ਕੀਤਾ ਸੀ। ਉਸ ਦੇ ਪੁੱਤ ਅਤੇ ਸਮਧੀ ਦਾ ਵੀ ਨਾਮ ਇਸ ਪਰਚੇ 'ਚ ਆਇਆ, ਪਰ ਗ੍ਰਿਫਤਾਰੀ ਸਿਰਫ Raman ਅਰੋੜਾ ਦੀ ਹੋਈ। ਪੁੱਤ ਨੂੰ ਹਾਈ ਕੋਰਟ ਤੋਂ ਜ਼ਮਾਨਤ ਮਿਲ ਗਈ। ਸਮਧੀ ਰਾਜਨ ਮਦਾਨ ਦੀ ਜ਼ਮਾਨਤ ਤੇ ਅਜੇ ਵੀ ਸੁਣਵਾਈ ਬਾਕੀ ਹੈ। Raman ਅਰੋੜਾ ਇੱਕ ਸੌ ਪੰਜ ਦਿਨ ਜੇਲ੍ਹ ਵਿੱਚ ਰਹੇ। ਜਦੋਂ ਬਾਹਰ ਆਏ ਤਾਂ ਲੋਕਾਂ ਨੇ ਸੋਚਿਆ ਕਿ ਹੁਣ ਰਾਜਨੀਤੀ ਮੋੜ ਪਟਰੀ ਤੇ ਆ ਜਾਵੇਗਾ, ਪਰ ਹੋਇਆ ਉਸ ਤੋਂ ਉਲਟ ਹੀ। ਪੁਲਿਸ ਨੇ ਫਿਰ ਇੱਕ ਹੋਰ ਮਾਮਲਾ ਦਰਜ ਕਰ ਲਿਆ। ਪਹਿਲਾਂ ਉਸ ਦੇ ਵਿੱਚ ਤਿੰਨ ਦਿਨ ਦਾ ਰਿਮਾਂਡ ਲਿੱਤਾ ਗਿਆ, ਫਿਰ ਐਤਵਾਰ ਨੂੰ ਤਿੰਨ ਦਿਨ ਦਾ ਰਿਮਾਂਡ ਹੋਰ ਲਿਆ, ਜਿਸ ਦੇ ਵਿੱਚ ਕੁਝ ਹਜੇ ਤੱਕ ਜ਼ਿਆਦਾ ਹਾਸਲ ਨਹੀਂ ਹੋਇਆ। ਇਸ ਦੌਰਾਨ ਜਦੋਂ Raman ਅਰੋੜਾ ਤੇ ਭ੍ਰਸ਼ਟਾਚਾਰ ਦਾ ਮਾਮਲਾ ਦਰਜ ਹੋਇਆ ਤੇ ਕੁਝ ਹੀ ਦਿਨਾਂ ਬਾਅਦ ਆਮ ਆਦਮੀ ਪਾਰਟੀ ਨੇ ਇੱਕ ਨਵਾਂ ਖਿਡਾਰੀ ਮੈਦਾਨ ਵਿੱਚ ਉਤਾਰਿਆ। ਦਿੱਲੀ ਤੋਂ parachute ਕਰਕੇ Jalandhar Central ਹਲਕੇ ਦਾ ਇੰਚਾਰਜ ਬਣਾਇਆ ਗਿਆ ਜਲੰਧਰ ਦੇ ਬਹੁਤ ਵੱਡੇ ਕਾਰੋਬਾਰੀ ਨਿਤਿਨ ਕੋਹਲੀ ਨੂੰ। ਕੋਹਲੀ ਜੀ ਆਪਣੇ ਪੈਸੇ ਦੇ ਨਾਲ ਹੀ ਆਪਣਾ ਪ੍ਰਚਾਰ ਕਰ ਰਹੇ ਹਨ, ਲੋਕਾਂ ਵਿੱਚ ਪਕੜ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਰਾਜਨੀਤੀ ਸਿਰਫ ਪੈਸੇ ਦੇ ਨਾਲ ਨਹੀਂ ਚੱਲਦੀ। ਬਾੜ੍ਹ ਦੇ ਦਿਨਾਂ ਵਿੱਚ ਲੋਕੀ ਮੁਸੀਬਤ ਵਿੱਚ ਹਨ, ਤਦ ਨਿਤਿਨ ਕੋਹਲੀ ਜੀ ਦੀ ਸੇਵਾ ਨਜ਼ਰ ਨਹੀਂ ਆਈ। ਵਪਾਰੀ ਆਦਮੀ ਦੀ ਮੁਸ਼ਕਲ ਇਹੀ ਹੁੰਦੀ ਹੈ, ਹਰ ਵਕਤ ਆਪਣੇ ਲਗਾਏ ਪੈਸੇ ਦਾ ਹਿਸਾਬ ਦੇਖਦਾ ਹੈ। ਸ਼ਾਇਦ ਇਸੇ ਹੀ ਕਰਕੇ ਲੋਕਾਂ ਦੇ ਨਾਲ ਜ਼ਮੀਨੀ ਜੁੜਾਅ ਅਜੇ ਤੱਕ ਗਾਇਬ ਹੈ। ਅੱਜ ਸੋਸ਼ਲ ਮੀਡੀਆ ਤੇ ਗੱਲ ਚੱਲਦੀ ਰਹੀ ਕਿ Raman ਅਰੋੜਾ ਨੂੰ MLA ਦੀ ਕੁਰਸੀ ਤੋਂ ਹਟਾਉਣ ਲਈ ਦਬਾਅ ਬਣਾਇਆ ਜਾ ਰਿਹਾ ਹੈ, ਕਿਉਂਕਿ ਜਦੋਂ ਤੱਕ Raman ਅਰੋੜਾ ਆਪਣਾ ਅਸਤੀਫਾ ਨਹੀਂ ਦਿੰਦੇ ਤਦ ਤੱਕ Jalandhar Central ਹਲਕੇ ਦੀ ਚੋਣ ਨਹੀਂ ਹੋ ਸਕਦੀ।
ਰਮਨ ਜੀ, ਕੁਝ ਕਹਿਣਾ ਚਾਹੁੰਦੇ ਹੋ? ਤੁਹਾਡੇ ਜਿਹੜੇ ਰਿਜ਼ਾਈਨ ਦੀ ਆਪਣੀ ਗੱਲ ਹੋ ਰਹੀ ਹੈ, ਤੁਸੀਂ ਕਹਿ- ਕਹਿੰਦੇ ਰਿਜ਼ਾਈਨ ਰਿਜ਼ਾਈਨ ਦੇਣ ਨੂੰ ਤਿਆਰ ਹੋ, ਕੁਝ ਕਹਿਣਾ ਚਾਹੋਗੇ? ਸਰ, ਆ ਰਹੇ ਜੀ।
ਅਤੇ ਜੇ ਅਸਤੀਫਾ ਹੁੰਦਾ ਹੈ ਤਾਂ ਹੀ ਨਿਤਿਨ ਕੋਹਲੀ ਲਈ ਰਸਤਾ ਸਾਫ਼ ਹੋਵੇਗਾ ਚੋਣ ਲੜਨ ਲਈ। ਪਰ ਸਵਾਲ ਇਹ ਹੈ ਕਿ ਨਿਤਿਨ ਕੋਹਲੀ ਇੰਨੀ ਆਸਾਨੀ ਨਾਲ ਚੋਣ ਜਿੱਤ ਪਾਣਗੇ?
ਮੁਕਾਬਲੇ ਵਿੱਚ ਕੌਣ-ਕੌਣ ਹੋਵੇਗਾ, ਆਓ ਇੱਕ ਨਜ਼ਰ ਮਾਰਦੇ ਹਾਂ। ਬੀਜੇਪੀ ਦੇ ਸ਼ੀਤਲ ਅੰਗੁਰਾਲ, ਜੋ ਕਿ ਪਹਿਲਾਂ ਹੀ ਆਮ ਆਦਮੀ ਪਾਰਟੀ ਦੇ ਮੰਤਰੀਆਂ ਦੀਆਂ ਧੱਜੀਆਂ ਉਡਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡ ਰਹੇ।
ਉੱਥੇ ਗਰੀਬ ਲੋਕ ਵਿਚਾਰੇ ਸਵੇਰ ਦੇ ਭੁੱਖੇ ਭਾਣੇ ਬੈਠੇ ਆ, ਉਹਨਾਂ ਦੇ ਉੱਤੇ ਡਰਾਮਾਖੋਰੀ ਕਰਨ ਦੇ ਲਈ ਸਰਕਾਰ ਦੇ ਨੁਮਾਇੰਦੇ ਹੀ ਰਾਜਨੀਤੀ ਕਰ ਰਹੇ ਨੇ।
ਬੀਜੇਪੀ ਦੇ ਮਨੋਰੰਜਨ ਕਾਲੀਆ ਪੁਰਾਣੇ ਨੇਤਾ, ਮੰਤਰੀ ਰਹਿ ਚੁੱਕੇ ਹਨ ਅਤੇ ਇਸ ਇਲਾਕੇ ਵਿੱਚ ਉਹਨਾਂ ਦੀ ਪਕੜ ਬਹੁਤ ਮਜ਼ਬੂਤ ਹੈ। ਕਾਂਗਰਸ ਦੇ ਰਜਿੰਦਰ ਬੇਰੀ, ਜੋ ਕਿ ਸਾਲਾਂ ਤੋਂ ਲੋਕਾਂ ਦੇ ਵਿੱਚ ਕੰਮ ਕਰ ਰਹੇ ਹਨ ਔਰ ਲੋਕਾਂ ਦੇ ਨਾਲ ਉਹਨਾਂ ਦਾ ਡੂੰਘਾ ਲਗਾਵ ਹੈ। ਇਹਨਾਂ ਦਿੱਗਜਾਂ ਦੇ ਵਿਚਕਾਰ ਨਿਤਿਨ ਕੋਹਲੀ ਆਪਣੀ ਪਹਿਚਾਨ ਬਣਾ ਸਕਣਗੇ? ਕੀ ਪੈਸਾ ਅਤੇ parachute ਰਾਜਨੀਤੀ ਇਸ ਹਲਕੇ ਵਿੱਚ ਕਾਮਯਾਬ ਹੋ ਪਾਵੇਗੀ? ਹੁਣ ਜਨਤਾ ਪੁੱਛ ਰਹੀ ਹੈ ਕਿ MLA Raman Arora ਦਾ ਕੇਸ ਸੱਚਮੁੱਚ ਭ੍ਰਸ਼ਟਾਚਾਰ ਦਾ ਹੈ ਜਾਂ ਰਾਜਨੀਤੀ ਦਾ ਖੇਡ? ਕੀ ਉਹਨਾਂ ਨੂੰ ਅਸਤੀਫੇ ਲਈ ਮਜਬੂਰ ਕੀਤਾ ਜਾ ਰਿਹਾ ਹੈ? ਜੇ ਉਪ ਚੁਣਾਵ ਹੁੰਦੇ ਹਨ ਤਾਂ ਕੀ ਨਿਤਿਨ ਕੋਹਲੀ ਇੰਨੇ ਮਜ਼ਬੂਤ ਵਿਰੋਧੀਆਂ ਦਾ ਸਾਹਮਣਾ ਕਰ ਪਾਣਗੇ? ਤੇ ਹੁਣ ਸਭ ਤੋਂ ਵੱਡਾ ਸਵਾਲ, Jalandhar Central ਹਲਕੇ ਦਾ ਭਵਿੱਖ ਕੌਣ ਕਰੇਗਾ? ਅਦਾਲਤ, ਪੁਲਿਸ ਜਾਂ ਜਨਤਾ? ਕਮੈਂਟ ਕਰਕੇ ਜ਼ਰੂਰ ਦੱਸਿਓ, ਆਪਣੇ ਸੁਝਾਅ ਜ਼ਰੂਰ ਦੇਣਾ।